ਦੋਹਰਾ ਛੰਦ। ਬਹੁ ਬਰਖਨ ਲੋ ਰਾਮ ਜੀ ਰਾਜ ਕਰਾ ਅਰ ਟਾਲ, ਬ੍ਰਹਮ ਰੰਦਰ ਕਹਿ ਫੋਰ ਕੈ ਭਇਓ ਕੌਸਲਿਆ ਕਾਲ।
ਕੌਸ਼ਲਿਆ ਮਾਤਾ ਸਮਾ ਗਈ।
ਚੌਪਈ। ਜੈਸ ਮ੍ਰਿਤਕ ਕੇ ਹੁਤੇ ਪ੍ਰਕਾਰਾ, ਤੈਸੇ ਹੀ ਕਰੇ ਵੇਦ ਅਨੁਸਾਰਾ। ਰਾਮ ਸਪੂਤ ਜਾਹੇ ਘਰ ਮਾਹੀ, ਤਾ ਕਹੁ ਕੋਟ ਕੋ ਕਹਿ ਨਾਹੀ।
ਤਾ ਕੋ ਤੋਟ ਕੋਊ ਕਹਿ ਨਾਹੀ।
ਤਾ ਕਹੁ ਤੋਟ ਕੋ ਕਹਿ ਨਾਹੀ ਨਾਹੀ। ਬਹੁ ਬਿਧ ਬਹੁ ਬਿਧ ਗਤ ਕੀਨੀ ਪ੍ਰਭ ਮਾਤਾ, ਤਬ ਲੋ ਭਈ ਕੈਕਈ ਸ਼ਾਂਤਾ।
ਹਾਂਜੀ, ਫਰਕ ਹੈ ਪਾਠ 'ਚ।
ਕੈਕਈ
ਕਹਿ ਕਈ ਹੈ, ਕੱਕੇ ਨੂੰ ਦਲਾਈਆਂ।
ਤਬ ਲੋ ਭਈ ਕੈਕਈ ਸ਼ਾਂਤਾ, ਤਾਤੇ ਮਰਤ ਸੁਮਿਤਰਾ ਮਰੀ, ਤਾਕੇ ਤਾਕੇ ਮਰਤ ਸੁਮਿਤਰਾ ਮਰੀ, ਦੇਖੋ ਕਾਲ ਕਿਰਿਆ ਕਸ ਕਰੀ। ਏਕ ਦਿਵਸ ਜਾਨਕ ਤ੍ਰਿ ਸਿਖਾ, ਭੀਤ ਭਏ ਰਾਵਣ ਕਹਿ ਲਿਖਾ।
ਏਕ ਦਿਵਸ ਜਾਨਕ ਤ੍ਰਿਯ ਸਿਖਾ,
ਭੀਤ ਭਏ ਰਾਵਣ ਕਹਿ ਲਿਖਾ।
ਇੱਕ ਦਿਨ ਜਾਨਕੀ ਨੇ, ਸੀਤਾ ਨੇ ਇਸਤਰੀਆਂ ਦੀ ਸਿੱਖਿਆ ਮੰਨ ਕੇ ਕਹਿੰਦੀਆਂ, ਭੈਣ ਤੂੰ ਦੱਸ ਵੀ ਰਾਵਣ ਕਿਹਾ ਜਿਹਾ ਸੀ। ਸੀਤਾ ਨੇ ਕੰਧ ਦੇ ਉੱਤੇ ਚਿੱਤਰ ਦਿੱਤਾ, ਉਹ ਮੇਟਿਆ ਹੈ ਨਾ, ਰਾਮਚੰਦਰ ਆ ਗਿਆ। ਉਹਦੇ ਮਨ 'ਚ ਭ੍ਰਾਂਤੀ ਹੋ ਗਈ ਕਿ ਇਹ ਜਿਹੜੀ ਫੋਟੋਆਂ ਚਿੱਤਰ ਚਿੱਤਰ ਕੇ ਦੇਖਦੀ ਹੈ, ਇਹਦਾ ਪਿਆਰ ਹੋਵੇਗਾ ਰਾਵਣ ਦੇ ਨਾਲ। ਜਦੋਂ ਦੋਸ਼ ਲਾਇਆ, ਸੀਤਾ ਕਹਿੰਦੀ, ਹੇ ਪਰਮੇਸ਼ਰ, ਜੇ ਮੇਰੇ ਮਨ ਬਾਣੀ ਸੀਰ ਕਰਕੇ ਰਾਮ ਰੋਮ ਰੋਮ ਚ ਵਸਦਾ ਹੈ ਤਾਂ ਮੈਨੂੰ ਪੈਂਡ ਰਸਤਾ ਦੇ ਦੇ। ਧਰਤੀ ਫਟ ਗਈ ਸੀ ਖਾਲਸਾ ਜੀ, ਸੀਤਾ ਲੋਪ ਹੋ ਗਈ। ਉਸ ਤੋਂ ਬਾਅਦ ਰਾਮਚੰਦਰ ਜੀ, ਲక్ష్ਮਣ ਜੀ ਵਾਰ-ਵਾਰ ਸਮਾ ਰਹੇ ਨੇ, ਇਹ ਪ੍ਰਸੰਗ ਆ ਰਿਹਾ, ਧਿਆਨ ਨਾਲ ਪੜ੍ਹੋ।
ਏਕ ਦਿਵਸ ਜਾਨਕ ਤ੍ਰਿ ਸਿਖਾ, ਭੀਤ ਭਏ ਰਾਵਣ ਕਹਿ ਲਿਖਾ। ਜਬ ਰਘਬੀਰ ਤੇ ਆਨ ਨਿਹਾਰਾ,
ਰਘਬਰ ਜਗ ਰਘਬਰ ਤੇ ਆਨ ਨਿਹਾਰਾ, ਕਛ ਕੋਪ
ਕਛਪ ਕਛਕ ਕੋਪ ਇਮ ਬਚਨ ਉਚਾਰਾ।
ਰਾਮ ਬਾਚ
ਰਾਮ ਬਾਚ ਮਨ ਮੈਂ ਯਾ ਕੋ ਕਛ ਰਾਵਨ ਸੋ ਹੇਤਾ, ਤਾਤੇ ਚਿੱਤਰ ਚਿੱਤਰ ਕੈ ਦੇਖਾ।
ਹਾਂ
ਬਚਨ ਸੁਨਤ ਸੀਤਾ ਭਈ ਰੋਖਾ, ਪ੍ਰਭ ਮੋਹਿ ਅਜਹੂ ਲਗਾਵਤ ਦੋਖਾ।
ਮੈਨੂੰ ਤਾਂ ਅੱਗ ਵਿੱਚ ਪਾ ਕੇ ਵੀ ਕੱਢ ਦਿੱਤਾ, ਹਲੇ ਵੀ ਮੇਰੇ ਤੇ ਦੋਸ਼ ਲਾਉਂਦੇ ਆ।
ਦੋਹਰਾ। ਜੋ ਮੇਰੇ ਬਚ ਕਰਮ ਕਰ, ਹਿਰਦੈ ਬਸਤ ਰਘੁਰਾਏ। ਪ੍ਰਿਥੀ ਪੈਂਡ ਮੋਹਿ ਦੀਜੀਐ, ਲੀਜੈ ਮੋਹਿ ਮਿਲਾਏ। ਚੌਪਈ। ਸੁਣਤ ਬਚਨ ਧਰਨੀ ਫਟ ਗਈ, ਲੋਪ ਸੀਆ ਤਹਿ ਭੀਤਰ ਭਈ। ਚੱਕਰਤ ਰਹੇ ਨਿਰਖ ਰਘੁਰਾਈ, ਰਾਜ ਕਰਨ ਕੀ ਆਸ ਚੁਕਾਈ। ਦੋਹਰਾ।
ਇਹ ਜਗ ਧੂਅਰੋ ਧੌਲ ਹਰ, ਕਹਿ ਕੇ ਆਇਓ ਕਾਮ। ਰਘੁਵਰ ਬਿਨ ਸੀ ਨਾ ਜੀਐ, ਸੀ ਬਿਨ ਜੀਐ ਨਾ ਰਾਮ। ਚੌਪਈ। ਦੁਆਰੇ ਕਹਿਓ ਬੈਠ ਲక్ష్ਮਣਾ, ਪੈਠ ਨ ਕੋ ਪਾਵੈ ਜਨਾ। ਅੰਤਹਿ ਪੁਰਹਿ ਆਪ ਪਗ ਧਾਰਾ।
ਅੰਤਰ ਅੰਤਰਪੁਰੈ
ਅੰਤਰ
ਅੰਤਰਪੁਰੈ ਆਪ ਪਗ ਧਾਰਾ।
ਅੰਤਰਪੁਰੈ ਆਪ ਪਗ ਧਾਰਾ, ਦੇਹ ਛੋਰ ਮ੍ਰਿਤ ਲੋਕ ਸਿਧਾਰਾ।
ਰਾਮਚੰਦਰ ਜੀ ਸਮਾ ਗਏ। ਦੋਹਰਾ
ਦੋਹਰਾ। ਇੰਦਰਮਤੀ ਹਿਤ ਅਜ ਨਿਰਪਤ ਜਿਮ ਗ੍ਰਹਿ ਤਜ ਲੀਆ ਜੋਗ।
ਨਾ ਦੋਹਰਾ ਇੰਦਰਮਤੀ ਹਿਤ ਅਜ ਨਿਰਪਤ ਜਿਮ ਗ੍ਰਹਿ ਤਜ ਲੀਆ ਸੁਜੋਗ।
ਇੰਦਰਮਤੀ ਹਿਤ ਅਜ ਨਿਰਪਤ ਜਿਮ ਗ੍ਰਹਿ ਤਜ ਲੀਆ ਜੋਗ ਲੀ ਜੋਗ।
ਹਾਂ
ਤਿਮ ਰਘਬਰ ਤਨ ਕੋ ਤਜਾ ਸ੍ਰੀ ਜਾਨਕੀ ਬਿਯੋਗ। ਇਤ ਸ੍ਰੀ ਬਚਿੱਤਰ ਨਾਟਕ ਰਾਮ ਅਵਤਾਰੇ ਸੀਤਾ ਕੇ ਹੇਤ ਮ੍ਰਿਤ ਲੋਕ ਸੇ ਗਏ ਧਿਆਏ।
ਨਾ ਸੇ ਮਿਰਤ ਲੋਕ ਗਏ ਧਿਆਏ ਸਮਾਪਤੰ।
ਸਹੀ ਲਿਖਿਆ ਸੀ। ਮ੍ਰਿਤ ਲੋਕ ਗਏ ਧਿਆਏ ਸਮਾਪਤੰ ਸਮਾਪਤੰ
ਹਾਂ ਕੱਟ ਦਿਓ। ਹੂੰ।
ਸਮਾਪਤੰ। ਅਥ ਤੀਨੋ ਭਰਾਤਾ ਤ੍ਰਿਯਨ ਸਹਿਤ ਮਰਬੋ ਕਥਨੰ। ਚੌਪਈ। ਰੌਰ ਪਰੀ ਸਗਰੇ ਪੁਰ ਮਾਹੀ, ਕਾਹੂ ਰਹੀ ਕਛੂ ਸੁਧ ਨਾਹੀ। ਨਰ ਨਾਰੀ ਡੋਲਤ ਦੁਖਿਆਰੇ, ਜਾਨਕ ਗਿਰੇ ਜੂਝ ਜੁਝਿਆਰੇ। ਸਗਰ ਨਗਰ ਮਹਿ ਪਰ ਗਈ ਰੌਰਾ, ਵਿਆਕੁਲ ਗਿਰੇ ਹਸਤ ਅਰ ਘੋਰਾ। ਨਰ ਨਾਰੀ ਮਨ ਰਹਿਤ ਉਦਾਸਾ, ਕਹਾ ਰਾਮ ਕਰ ਗਏ ਤਮਾਸ਼ਾ। ਭਰਥਉ ਜੋਗ ਸਾਧਨਾ ਸਾਜੀ।